ਮੈਂ ਮਾਨਯੋਗ ਸ਼੍ਰੀ ਹੇਮ ਅਮਰਤ ਮਾਹੀ ਸੀਜੀਐਮ ਫਾਜ਼ਿਲਕਾ ਜੀ ਦੀ ਕੋਰਟ ਦੇ ਵਿੱਚ ਬਤੌਰ ਨਾਇਬ ਕੋਰਟ ਡਿਊਟੀ ਕਰ ਰਿਹਾ ਜੀ। ਮੈਨੂੰ ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪਰਸ ਮਿਲਿਆ, ਜਿਸ ਦੇ ਵਿੱਚ ਕੋਈ ਆਈਡੀ ਨਹੀਂ, ਕੋਈ ਫੋਟੋ ਨਹੀਂ, ਕੁਝ ਵੀ ਨਹੀਂ ਸੀ। ਪਰ ਮੈਨੂੰ ਜਦੋਂ ਮੈਂ ਦੇਖਿਆ, ਉਦੋਂ ਕੁਝ ਅਮਾਉਂਟ ਹੈ, 5000 ਰੁਪਈਆ ਇਹਦੇ ਵਿੱਚ ਹੈਗਾ ਜੀ। ਤੇ ਮੈਂ ਦੇਖਿਆ ਵੀ ਮੈਨੂੰ ਇਹ ਲੱਗ ਰਿਹਾ ਸੀ ਵੀ ਹੁਣ ਮੈਂ ਜਿਹਦਾ ਹੈਗਾ ਤਾਂ ਦੇਵਾਂ ਤਾਂ ਕਿਵੇਂ ਦੇਵਾਂ। ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੰਗਾਲਣ ਤੇ ਇੱਕ ਨਿੱਕੀ ਜਿਹੀ ਰਸੀਦ ਮਿਲੀ ਜੀ। ਉਹ ਹੋਰ ਵੀ ਬਹੁਤ ਟਿਕਟਾਂ, ਕਾਫੀ ਕਾਗਜ਼ ਪੱਤਰ ਸੀਗੇ। ਉਹ ਰਸੀਦ ਦੇ ਜ਼ਰੀਏ ਫਿਰ ਮੈਂ ਜਿੱਥੋਂ ਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ, ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ। ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ, ਕੰਟੈਕਟ ਕੀਤਾ ਤਾਂ ਬਾਊ ਵਿਜੇ ਕੁਮਾਰ ਜੀ, ਜੋ ਪ੍ਰਵੀਨ ਸਚਦੇਵਾ ਜੀ ਦੇ ਕਲਰਕ ਨੇ, ਉਹਨਾਂ ਨੂੰ ਮੈਂ ਦੱਸਿਆ। ਫਿਰ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਵੀ ਹਾਂ, ਮੇਰਾ ਕਾਗਜ਼ ਵਾਲਾ ਬਟੂਆ ਸੀਗਾ, ਉਹਦੇ ਵਿੱਚ ਮੇਰੇ ਕੁਝ ਅਮਾਉਂਟ ਸੀ, ਟਿਕਟਾਂ ਸੀ। ਚਲੋ, ਇਹਨਾਂ ਨੇ ਆਪਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ ਰਿਹਾ।
ਇਹ ਕਿੰਨੇ ਦਿਨ ਲੱਗੇ, ਮਤਲਬ ਕਦੋਂ ਡਿੱਗਿਆ ਸੀ, ਕਦੋਂ ਤੁਸੀਂ ਭਾਲ ਕੀਤੀ?
ਇਹ ਤਕਰੀਬਨ 10 ਕੁ ਦਿਨਾਂ ਦਾ ਮੇਰੇ ਕੋਲ ਹੈ ਜੀ। ਮੈਂ ਬਸ ਉਹਨਾਂ ਦੇ ਕੋਲੇ ਲਈ ਫਿਰਦਾ। ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਸੀ ਸ਼ਾਮ ਨੂੰ, ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ, ਕਹਿੰਦੇ ਜੀ ਮੇਰਾ ਹੀ ਹੈਗਾ। ਚਲੋ, ਅੱਜ ਹੁਣ ਤੁਹਾਡੀ ਹਾਜ਼ਰੀ 'ਚ ਇਹਨਾਂ ਨੂੰ ਦੇ ਰਹੇ ਹਾਂ ਜੀ।
ਮੈਨੂੰ ਦੁਪਹਿਰੇ ਪਤਾ ਲੱਗਿਆ ਜੀ, ਲੰਚ ਟਾਈਮ ਤੋਂ ਬਾਅਦ, ਜਦੋਂ ਮੈਂ ਇਹਦੇ ਚੋਂ ਟਿਕਟਾਂ ਕੱਢਣ ਲੱਗਾ ਤੇ ਮੈਂ ਹੱਥ ਕਹਿੰਦਾ ਹੱਥ ਨਾ ਲਾ। ਉਸ ਤੋਂ ਬਾਅਦ ਫਿਰ ਮੈਂ ਕੋਰਟਾਂ 'ਚ ਵੀ ਕਈਆਂ ਨੂੰ ਦੱਸਿਆ, ਪਰ ਕੋਈ ਮੈਨੂੰ ਸੁਰਾਗ ਨਹੀਂ ਮਿਲਿਆ। ਇਹ ਤਾਂ ਮੈਨੂੰ ਕੱਲ ਇਹਨਾਂ ਨੇ ਦੱਸਿਆ, ਫਿਰ ਜਦੋਂ ਫਿਰ ਮੈਂ ਇਹਨਾਂ ਨੂੰ ਆਪਦੀ ਸਾਰੀਆਂ ਨਿਸ਼ਾਨੀਆਂ ਦੱਸੀਆਂ ਤੇ ਪਤਾ ਲੱਗਿਆ ਵੀ ਮੈਨੂੰ ਦਿਮਾਗ 'ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ ਕਿਸੇ ਆਮ ਬੰਦੇ ਦੇ ਲੱਗ ਗਿਆ, ਇਹ ਤੇ ਲੈ ਗਿਆ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਪੈਸੇ 4-5 ਹਜ਼ਾਰ ਰੁਪਏ ਹੈਗਾ ਸੀ, ਨਾਲ ਟਿਕਟਾਂ ਸੀ, ਕੋਈ ਹੋਰ ਕਾਗਜ਼ ਪੱਤਰ ਹੈਗੇ ਸੀ। ਬਸ ਥੋੜਾ ਮਹਿਸੂਸ ਤਾਂ ਹੁੰਦਾ ਹੀ ਹੈ ਜੀ ਇਹ। ਪੈਸੇ ਪਰ ਨਹੀਂ, ਬਹੁਤ ਵਧੀਆ ਜੀ, ਇਹਨਾਂ ਦਾ ਬਹੁਤ ਸ਼ੁਕਰੀਆ ਅਦਾ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ ਪੈਸੇ ਤੇ।
ਤੁਸੀਂ ਕਿੱਥੇ ਜੋਬ ਕਰਦੇ ਹੋ? ਤੁਹਾਡੀ ਇੱਥੇ ਕਿੱਥੇ?
ਮੈਂ ਇੱਥੇ ਕੋਰਟ 'ਚ ਹੀ ਹਾਂ ਜੀ।
ਅੱਛਾ, ਕੋਰਟ 'ਚ।
ਆਪਣੇ ਸਚਦੇਵਾ ਜੀ ਕੋਲ।